ਸਤਿ ਸ਼੍ਰੀ ਅਕਾਲ ਦੋਸਤੋ, ਗੁਰਦਾਸਪੁਰ ਇੱਕ ਮਠਿਆਈ ਦੀ ਜਿਹੜੀ ਫੈਕਟਰੀ, ਅਸੀਂ ਦੁਕਾਨ ਨਹੀਂ ਫੈਕਟਰੀ ਕਵਾਂਗੇ, ਜਿਹਦੇ ਵਿੱਚ ਬੜੀ ਭਾਰੀ ਮਾਤਰਾ ਵਿੱਚ ਅਲੱਗ-ਅਲੱਗ ਤਰੀਕੇ ਦੀ ਜਿਹੜੀ ਮਠਿਆਈ ਬਣ ਰਹੀ ਸੀ। ਹਾਲਾਤ ਦੇਖ ਸਕਦੇ ਜੇ ਤੁਸੀਂ ਸਫਾਈ ਦੇ, ਕਿ ਇਹ ਜਿਹੜਾ ਵਾ ਇਹਦੀ ਸੈਂਪਲਿੰਗ ਹੋਏਗੀ ਤੇ ਇਹ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਹਾਂ ਵੀ ਇਹਦੀ ਜਿਹੜੀ ਮਿਕਦਾਰ ਆ ਉਹ ਸਹੀ ਹੈ ਜਾਂ ਗਲਤ ਆ। ਬਟ ਜਿਹੜੇ ਇਹਦੀ ਸਫਾਈ ਦੇ ਹਾਲਾਤ ਆ, ਉਹ ਤੋਂ ਸਾਫ਼ ਨਜ਼ਰ ਆਂਦਾ ਵਾ ਕਿ ਬਹੁਤ ਗੰਦੇ ਤਰੀਕੇ ਨਾਲ ਜਿਹੜਾ ਇੱਥੇ ਕੰਮ ਜਿਹੜਾ ਉਹ ਰੈਗੂਲਰ ਚੱਲ ਰਿਹਾ ਵਾ। ਤੇ ਬਾਕੀ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਜੇ ਕਿ ਆਹ ਕੜਾਹਿਆਂ ਦੇ ਵਿੱਚ ਮਤਲਬ ਆਹ ਜਿਹੜੀ ਗੰਦਗੀ ਹੈ, ਜਿਹੜੀ ਇੱਥੇ ਮਤਲਬ ਸਮੈਲ ਆ ਰਹੀ ਆ। ਦੂਸਰੇ ਬੰਨੇ ਇੱਥੇ ਜਿਹੜੇ ਬਾਥਰੂਮ ਨੇ, ਉਹਨਾਂ ਦੇ ਵੀ ਹਾਲਾਤ ਵੇਖ ਸਕਦੇ ਜੇ ਕਿ ਜਿਹੜੇ ਇੱਥੇ ਕਰਮਚਾਰੀ ਕੰਮ ਕਰ ਰਹੇ ਨੇ, ਉਹਨਾਂ ਦੀ ਸਿਹਤ ਨਾਲ ਵੀ ਖਿਲਵਾੜ ਹੋ ਰਿਹਾ। ਬਾਕੀ ਤੁਸੀਂ ਆਹ ਬਾਥਰੂਮਾਂ ਦੀ ਕੰਡੀਸ਼ਨ ਦੇਖ ਸਕਦੇ ਜੇ ਕਿ ਇੱਥੇ ਉਹਨਾਂ ਨੇ ਮਤਲਬ ਕਿ ਜਿਸ ਤਰ੍ਹਾਂ ਕੂਕਰ ਪਿਆ ਵਾ, ਨਹਾਉਣ ਦਾ ਪ੍ਰਬੰਧ ਆ, ਮਤਲਬ ਦੇਖ ਸਕਦੇ ਕਿ ਇੱਕ ਕਹਿ ਸਕਦੇ ਕਿ ਇਸ ਤਰ੍ਹਾਂ ਦੇ ਏਰੀਏ ਦੇ ਵਿੱਚ ਕੰਮ ਕਰਨਾ ਬੜਾ ਔਖਾ ਹੋ ਸਕਦਾ ਵਾ, ਕਾਰਨ ਕਿ ਢਿੱਡ ਵਾਸਤੇ ਉਹਨਾਂ ਨੂੰ ਕੰਮ ਜਿਹੜਾ ਉਹ ਕਰਨਾ ਪੈ ਸਕਦਾ ਵਾ ਤੇ ਉਹ ਕਰ ਰਹੇ ਨੇ, ਪਰ ਜਿਹੜੇ ਹਾਲਾਤ ਨੇ ਉਹ ਬਹੁਤ ਬਦ ਤੋਂ ਬਦਤਰ ਆ। ਤੁਸੀਂ ਇੱਥੋਂ ਦੀ ਕੰਡੀਸ਼ਨ ਦੇਖ ਸਕਦੇ ਜੇ ਕਿ ਇਹ ਜਿਹੜਾ ਏਰੀਆ ਹੈਗਾ ਗੁਰਦਾਸਪੁਰ ਦੀ ਸੰਘਣੀ ਆਬਾਦੀ ਦੇ ਵਿੱਚ ਆ, ਪਰ ਲੰਬੇ ਸਮੇਂ ਤੋਂ ਜਿਹੜਾ ਇਹ ਚੱਲ ਰਿਹਾ ਸੀ ਗੋਰਖ ਧੰਦਾ, ਅੱਜ ਪੱਤਰਕਾਰਾਂ ਨੇ ਆਣ ਕੇ ਇਹਦਾ ਖੁਲਾਸਾ ਕੀਤਾ ਤੇ ਹੁਣ ਵਿਭਾਗ ਦੀ ਟੀਮ ਆਈ ਹੈ, ਉਹ ਸੈਂਪਲਿੰਗ ਕਰ ਰਹੇ ਆ। ਪਰ ਇੱਥੇ ਕਿਤੇ ਨਾ ਕਿਤੇ ਵਿਭਾਗ ਦੀ ਵੀ ਗਲਤੀ ਆ, ਕਿਉਂਕਿ ਅਗਰ ਇਸ ਤਰ੍ਹਾਂ ਦੀਆਂ ਜਿਹੜੀਆਂ ਫੈਕਟਰੀਆਂ ਲੋਕਾਂ ਵਾਸਤੇ ਰੈਗੂਲਰ ਕੰਮ ਕਰ ਰਹੀਆਂ ਨੇ, ਉਹਨਾਂ ਦੀ ਅਚਨਚੇਤ ਜਿਹੜੀ ਚੈਕਿੰਗ ਆ ਉਹ ਜ਼ਰੂਰ ਹੋਣੀ ਚਾਹੀਦੀ ਆ। ਜਿਹੜਾ ਤੁਸੀਂ ਮਠਿਆਈ ਵੀ ਖਾਣੀ ਆ ਤੇ ਸੋਚ ਸਮਝ ਕੇ ਖਾਓਗੇ। ਜੇ ਇਹੋ ਜਿਹੀ ਮਠਿਆਈ ਤੁਹਾਨੂੰ ਮਿਲੇਗੀ ਤਾਂ ਤੁਸੀਂ ਆਪ ਹੀ ਦੇਖ ਸਕਦੇ ਕਿ ਸਿਹਤ ਨਾਲ ਤੁਹਾਡੀ ਨਾਲ ਕਿੰਨਾ ਕੁ ਖਿਲਵਾੜ ਹੋਏਗਾ। ਇਹ ਤੇ ਇੱਕ ਫੈਕਟਰੀ ਆ, ਹੋ ਸਕਦਾ ਕਿ ਇਦਾਂ ਦੀਆਂ ਹਜ਼ਾਰਾਂ ਫੈਕਟਰੀਆਂ ਜਿਹੜੀਆਂ ਉਹ ਇਸ ਤਰ੍ਹਾਂ ਦਾ ਕੰਮ ਕਰ ਰਹੀਆਂ ਹੋਣ। ਸੋ ਵਿਭਾਗ ਜਿਹੜਾ ਵਾ, ਅਸੀਂ ਆਸ ਕਰਦੇ ਹਾਂ ਕਿ ਉਹ ਇਹਨਾਂ ਫੈਕਟਰੀਆਂ ਤੇ ਜਲਦ ਤੋਂ ਜਲਦ ਕਾਰਵਾਈ ਕਰੇਗਾ ਤੇ ਇਹਨਾਂ ਨੂੰ ਬਣਦੀ ਜਿਹੜੀ ਉਹ ਸਜ਼ਾ ਦਵਾਏਗਾ। ਧੰਨਵਾਦ।